ਇੱਕ ਵਾਰ ਘਰ ਤੁਹਾਡੇ ਪਿੰਡ ਦੋ ਪ੍ਰੋਗਰਾਮ ਸੀ, ਇੱਕ ਪ੍ਰੋਗਰਾਮ 'ਚ ਸ਼ਾਇਦ ਹੰਸ ਭਾਈ ਨੂੰ ਸੱਦਿਆ, ਇੱਕ ਪਾਸੇ sardool ਭਾਈ ਨੂੰ ਸੱਦਿਆ ਸੀ, ਉਹ ਕੀ ਕਿੱਸਾ ਹੈ?
ਹਾਂਜੀ ਹਾਂ ਹਾਂਜੀ ਹਾਂਜੀ ਉਹ ਸਾਡੇ ਨਾ ਇੱਕ ਤਪਸਵੀ
ਬਾਬਾ ਜੀ।
ਮਹਾਰਾਜਾ ਰਾਜਾ ਸਾਹਿਬ ਜੀ ਦਾ ਦਰਬਾਰ ਆ, ਉੱਥੇ ਹਰ ਸਾਲ ਬਹੁਤ ਵੱਡਾ ਮੇਲਾ ਲੱਗਦਾ।
ਅੱਛਾ ਜੀ। ਜੀ ਜੀ। ਜੀ ਜੀ।
ਅਤੇ ਉਹਨਾਂ ਦੀ ਇੱਕ ਜਿਹੜਾ ਸਰੋਵਰ ਸਾਹਿਬ ਗੁਰਦੁਆਰਾ ਉਹ ਗੁਣਾਚੌਰ ਪ੍ਰਬੰਧਕ ਕਮੇਟੀ ਦੇ ਅੰਡਰ ਆਉਂਦਾ, ਅਤੇ ਜਿਹੜਾ ਰਸੋਖਾਨਾ ਰਾਜਾ ਸਾਹਿਬ ਉਹ ਮਜਾਰਾ ਦੀ, ਦੋਵੇਂ ਪਿੰਡ ਜਿਹੜੇ ਨਾਲ ਨਾਲ ਨੇ।
ਅੱਛਾ। ਅੱਛਾ, ਸਰੋਵਰ ਇਕੱਠਾ ਹੈ,
ਹਾਂ, ਸਰੋਵਰ ਵੀ ਇਕੱਠਾ ਨਹੀਂ, ਮਤਲਬ ਦੋ ਚੌਂ ਖੇਤਾਂ ਦੇ ਫਰਕ ਦੇ ਨਾਲ ਦੋਏ ਗੁਰੂ, ਹਾਂ ਦੋਏ ਜਿਹੜੇ ਗੁਰੂ ਘਰ ਜਿਹੜੇ ਨਾਲ ਨਾਲ ਨੇ, ਹੈ ਨਾ।
ਮਤਲਬ ਵੱਟ ਸਾਂਝੀ ਦੋਨਾਂ ਪਿੰਡਾਂ ਦੇ। ਹਾਂ ਜੀ ਜੀ। ਜੀ ਜੀ।
ਅਤੇ ਇੱਕ ਵਾਰ ਉਹਨਾਂ ਨੇ ਨਾ ਮਜਾਰਾ ਰਾਜਾ ਸਾਹਿਬ ਤੋਂ, ਉਦੋਂ ਹੰਸ ਭਾਜੀ ਦਾ ਨਾਂ ਵੀ ਬਹੁਤ ਬਣ ਗਿਆ ਸੀ, ਜਿਵੇਂ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ ਤੋਂ ਬਾਅਦ ਜਿਹੜਾ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਮੈਨੂੰ ਯਾਦ ਆ ਕਿ ਐਸ ਅਸ਼ੋਕ ਭੌਰਾ ਜੀ ਹੋਰਾਂ ਨੇ ਨਾ ਮੇਲਾ ਸ਼ੁਰੂ ਕੀਤਾ ਸੀ, ਸਾਡੇ ਪਿਆਰੇ ਮਿੱਤਰ ਨੇ ਭੌਰਾ ਸਾਹਿਬ, ਬਹੁਤ ਪਿਆਰੇ ਇਨਸਾਨ ਨੇ, ਹਾਂਜੀ ਬਹੁਤ ਪਿਆਰੇ ਇਨਸਾਨ ਨੇ, ਬਹੁਤ ਪਿਆਰੇ ਮਿੱਤਰ ਨੇ।
ਅੱਛਾ। ਅੱਛਾ। ਇਲਾਕਾ ਵੀ ਸੇਮ ਆਏ। ਜੀ
ਉਹਨਾਂ ਨੇ ਨਾ ਮੇਲਾ ਸ਼ੁਰੂ ਕੀਤਾ ਸੀ ਅਮਰ ਸਿੰਘ ਸ਼ੌਂਕੀ ਜੀ ਦਾ, ਬੜੇ ਮਹਾਨ ਢਾਡੀ, ਹੈ ਨਾ।
ਜੀ ਜੀ।
ਅਤੇ 89 ਦੇ ਵਿੱਚ ਉਹ ਸ਼ੌਂਕੀ ਮੇਲੇ ਦੇ ਵਿੱਚ ਸੁਰਿੰਦਰ ਕੌਰ ਜੀ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਸੀ, ਅਤੇ ਮੈਂ ਅਤੇ ਸਾਡੇ ਵੱਡੇ ਭਾਜੀ ਸਤਿਕਾਰਯੋਗ ਸਤਨਾਮ ਮਾਣਕ ਜੀ ਹੋਰੀ, ਅਸੀਂ ਉਹਨਾਂ ਨੂੰ ਰਿਸੀਵ ਕੀਤਾ ਸੀਗਾ ਜਲੰਧਰ ਤੋਂ ਰੇਲਵੇ ਸਟੇਸ਼ਨ ਤੋਂ, ਅਤੇ ਅਤੈ ਸਿੰਘ ਜੀ ਹੋਰਾਂ ਨੇ ਉਹਨਾਂ ਦੀ ਇੰਟਰਵਿਊ ਵੀ ਕੀਤੀ ਸੀ ਸਕਾਈ ਲਾਰਕ, ਮੈਨੂੰ ਅਜੇ ਯਾਦ ਹੀ ਆ।
ਅੱਛਾ। ਅੱਛਾ।
ਅਤੇ ਉੱਥੇ ਨਾ ਮੈਂ, ਸ਼ਮਸ਼ੇਰ ਸੰਧੂ ਭਾਜੀ ਅਤੇ ਸਾਡੇ ਹਰਿੰਦਰ ਬੀਸਲਾ ਜੀ ਸਰਪੰਚ ਸਾਡੇ ਮਿੱਤਰ, ਅਤੇ ਮੇਰਾ ਖਿਆਲ ਸ਼ਾਇਦ ਦੇਵ ਤਰੀਕਿਆਂ ਵਾਲੇ ਭਾਜੀ ਅਤੇ ਜੱਸੋਵਾਲ ਸਾਹਿਬ ਵੀ ਨਾਲ ਸੀ ਸ਼ਾਇਦ ਉਹ। ਅਤੇ ਉੱਥੇ ਬੈਠਿਆਂ 'ਤੇ ਨਾ ਜਦੋਂ ਮੈਨੂੰ ਭਾਜੀ ਕਹਿੰਦੇ ਵੀ, ਸ਼ਮਸ਼ੇਰ ਸੰਧੂ ਭਾਜੀ ਕਹਿੰਦੇ, ਇਹਨਾਂ ਨੇ ਸਲਿੱਪ ਲਿਖੀ, ਕਹਿੰਦੇ ਵੀ ਇਹਦਾ ਇੱਕ ਵੀ ਹਾਂ ਹੰਸ ਭਾਜੀ ਹੋਰਾਂ ਦਾ ਨਾ ਇੱਕ ਗਾਣਾ ਕਹਿੰਦੇ ਬਹੁਤ ਅੱਛਾ ਹੈ, ਵੀ ਇਹਨਾਂ ਤੋਂ ਅੱਜ ਸੁਣੀਏ ਇੱਥੇ, ਹੈ ਨਾ।
ਹਜੇ ਘਰ ਸਟੇਜ ਤੇ ਨਹੀਂ, ਘਰ ਦੇ ਵਿੱਚ ਹੀ?
ਨਹੀਂ ਨਹੀਂ, ਉੱਥੇ ਗਏ ਸੀ ਇਕੱਠੇ ਮੇਲੇ 'ਤੇ ਅਸੀਂ।
ਅੱਛਾ, ਮੇਲੇ।
ਅਤੇ ਮੈਂ ਜਦੋਂ, ਮੈਨੂੰ ਯਾਦ ਆ ਉਹ ਮੈਂ ਸਲਿੱਪ ਫੜਾਈ ਜਦੋਂ ਨਾ, ਜਦੋਂ ਹੰਸ ਭਾਜੀ ਹੋਰਾਂ ਨੇ ਗਾਣਾ ਗਾਇਆ ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਮਤਲਬ ਤੌਬਾ ਤੌਬਾ, ਲੋਕਾਂ ਨੇ ਇੰਨਾ ਜ਼ਿਆਦਾ ਮਤਲਬ ਚੱਕ ਲਿਆ ਉਹ ਗਾਣੇ ਨੂੰ, ਬੱਲੇ ਬੱਲੇ ਹੋ ਗਈ।
ਅੱਛਾ ਜੀ।
ਆਸ਼ਿਕਾਂ ਦੀ ਕਾਹਦੀ ਜ਼ਿੰਦਗੀ ਜ਼ਿੰਦਗੀ ਮਤਲਬ ਕਮਾਲ ਹੋ ਗਈ ਜੀ, ਉਸ ਹੰਸ ਭਾਜੀ ਛਾ ਗਏ ਉੱਥੇ। ਅਤੇ ਫਿਰ ਇੱਕ ਵਾਰ ਜਦੋਂ ਹੋਰ ਵੀ ਜਿਹੜੀ ਵੱਡੀ ਗੱਲ ਹੋਈ, ਜਦੋਂ ਉਹਨਾਂ ਦਾ ਗਾਣਾ ਦਵਿੰਦਰ ਖੰਨੇ ਵਾਲੇ ਭਾਜੀ ਦਾ ਲਿਖਿਆ ਗਾਣਾ ਨਾ, ਜਦੋਂ ਜਲੰਧਰ ਦੂਰਦਰਸ਼ਨ 'ਤੇ ਆਇਆ, ਅੱਜ ਕੱਲ੍ਹ ਸੁਣਿਆ ਫਤੂਰ ਵਿੱਚ ਰਹਿੰਦੇ ਹੋ, ਕਿਹੜੀ ਗੱਲੋਂ ਸਾਡੇ ਕੋਲੋਂ ਦੂਰ ਦੂਰ, ਅਤੇ ਬਸ ਫਿਰ ਮਤਲਬ ਉਹ ਇਹ ਕਹਿ ਲਓ ਵੀ ਸਿਖਰ 'ਤੇ ਚੱਲ ਗਿਆ, ਅਤੇ ਉੱਧਰੋਂ sardool ਭਾਜੀ ਸਿਖਰ 'ਤੇ, ਹੈ ਨਾ।
ਮੈਂ ਸੁਣਿਆ ਦੂਰ ਦੂਰ ਰਹਿੰਦੇ ਹੋ।
ਅਤੇ ਮਜਾਰੇ ਵਾਲਿਆਂ ਨੇ ਨਾ, ਉਹਨਾਂ ਨੇ ਹੰਸ ਭਾਜੀ ਦੀ ਬੁਕਿੰਗ ਕਰ ਲਈ ਮੇਲੇ ਦੇ ਲਈ, ਧਾਰਮਿਕ ਦੇ ਲਈ।
ਅੱਛਾ ਜੀ।
ਮੈਨੂੰ ਪਿੰਡ ਵਾਲੇ ਕਹਿੰਦੇ, ਗੁਣਾਚੌਰ ਵਾਲੇ ਕਹਿੰਦੇ ਵੀ ਇੱਕ ਪਾਸੇ ਹੰਸ ਭਾਜੀ ਆ ਰਹੇ ਆ, Hans Raj Hans ਜੀ ਆ ਰਹੇ ਨੇ, ਵੀ ਹੁਣ ਉਹਨਾਂ ਦੇ ਬਰਾਬਰ ਦਾ ਆਰਟਿਸਟ ਚਾਹੀਦਾ, ਹੈ ਨਾ।
ਅੱਛਾ ਜੀ।
ਅਤੇ ਉਹ ਫਿਰ sardool sikander ਭਾਜੀ ਹੋਰਾਂ ਨੂੰ ਬੁੱਕ ਕਰ ਲਿਆ ਗਿਆ।
ਅੱਛਾ ਜੀ।
ਅਤੇ ਹੁਣ ਹੰਸ ਭਾਜੀ ਹੋਰੀ ਸਵੇਰੇ ਮੇਰੇ ਕੋਲ 10 ਵਜੇ ਪਹੁੰਚ ਗਏ, ਹੈ ਨਾ।
ਹੂੰ।
10 ਵਜੇ ਪਹੁੰਚ ਗਏ ਤੇ ਘਰੇ ਚਾਹ ਚੂਹ ਪੀਤੀ। ਮੈਨੂੰ ਕਹਿੰਦੇ ਜਿਸ ਬਾਬਿਓ ਮੈਂ ਨਾ ਮੇਰੀ ਜ਼ਿੰਦਗੀ ਦਾ ਪਹਿਲਾ ਧਾਰਮਿਕ ਪ੍ਰੋਗਰਾਮ ਆ।
ਹੰਸ ਭਾਈ ਕਹਿੰਦੇ।
ਹਾਂਜੀ, ਕਹਿੰਦੇ ਵੀ ਬੜਾ ਮੈਂ ਥੋੜ੍ਹਾ ਨਰਵਸ ਵੀ ਆ ਮੈਂ, ਵੀ ਮੈਟਰ ਕੱਢੋ ਹੈ ਨਾ।
ਹੂੰ। ਅੱਛਾ
ਅਤੇ ਉਦੋਂ ਮੈਂ ਉਹਨਾਂ ਨੂੰ ਦੋ ਗਾਣੇ ਦਿੱਤੇ, ਮਣ ਕੇ ਜੱਗ ਵਿੱਚੋਂ ਗੁਣਾ ਚੌਰੀਆ ਤੁਰ ਜਾਣਾ ਤਾਂ ਮੁਸਾਫਰ ਬਣ ਕੇ, ਅਤੇ ਦੂਜਾ ਸੀ 1.25 ਲੱਖ ਨਾਲ ਇਕੱਲਾ ਲੜੇ ਖਾਲਸਾ।
ਅੱਛਾ।
ਅਤੇ ਅਲਮਸਤ ਦੇਸਰਪੁਰੀ ਸਾਹਿਬ ਦੇ ਗਾਣੇ ਬੜੇ ਪਿਆਰੇ ਸੀ ਹੈ ਨਾ, ਵਾਜਾਂ ਵਾਲਾ ਵਾਜਾਂ ਮਾਰਦਾ ਸਿੰਘਾਂ ਨੂੰ ਮੈਦਾਨ ਵਿੱਚ ਖੜ੍ਹ ਕੇ।
ਮੈਦਾਨ ਵਿੱਚ
ਅਤੇ ਉਹਨੇ ਮੇਰੇ ਸਾਹਮਣੇ ਦਾਣਾ ਜੀ ਨਾਲ ਹੁੰਦੇ ਸੀ ਉਦੋਂ, ਮੇਵੀ ਹੁਣੀ ਸਾਰੇ, ਉਹਨਾਂ ਨੇ ਉੱਥੇ ਮੇਰੇ ਚਵਾਰੇ ਦੇ ਵਿੱਚ ਬੈਠ ਕੇ ਉਹਨੇ ਰਿਹਰਸਲ ਕੀਤੀ।
ਉਸ ਤੋਂ ਪਹਿਲਾਂ ਉਹਨਾਂ ਨੇ ਕੋਈ ਧਾਰਮਿਕ ਪ੍ਰੋਗਰਾਮ ਨਹੀਂ ਸੀ ਕੀਤੇ, ਕੋਈ ਕੈਸਟ ਵੀ ਨਹੀਂ ਆਈ ਸੀ?
ਨਹੀਂ ਨਹੀਂ ਨਹੀਂ, ਉਹਨਾਂ ਦੇ ਮੁਤਾਬਕ ਮੇਰਾ ਖਿਆਲ ਨਹੀਂ ਸੀ ਕੋਈ, ਹੈ ਨਾ।
ਅੱਛਾ ਜੀ।
ਅਤੇ ਜਦੋਂ ਮੈਂ ਉਹਨਾਂ ਨੂੰ ਛੱਡ ਕੇ ਆਇਆ ਉੱਥੇ, ਅਤੇ ਉੱਥੇ ਕੀ ਕਰਿਸ਼ਮਾ ਹੋਇਆ ਜੀ, ਮੈਂ ਉਹਨਾਂ ਨੂੰ ਛੱਡ ਕੇ ਆਇਆ, ਉਸ ਤੋਂ ਬਾਅਦ ਮੈਂ sardool ਭਾਜੀ ਨੂੰ ਚਾਹ ਪਾਣੀ ਪਿਆ ਕੇ ਮੈਂ ਗੁਣਾਚੌਰ ਵਾਲੀ ਸਟੇਜ 'ਤੇ ਥੋੜ੍ਹਾ ਫਰਕ ਸੀ, ਮੈਂ ਕਦੇ ਉੱਧਰ ਜਾਂਦਾ ਸੀ ਕਦੇ ਉੱਧਰ ਜਾਂਦਾ ਸੀ।
ਅੱਛਾ।
ਅਤੇ ਹੰਸ ਭਾਜੀ ਦਾ ਪ੍ਰੋਗਰਾਮ ਜਿਹੜਾ ਧਾਰਮਿਕ ਸੀ ਉਹ ਇੰਨਾ ਕੁ ਜ਼ਿਆਦਾ ਹਿੱਟ ਰਿਹਾ, ਅਤੇ ਹੰਸ ਭਾਜੀ ਨੂੰ ਆਲੇ ਦੁਆਲੇ, ਮਤਲਬ ਉਹ ਪ੍ਰੋਗਰਾਮ ਤੋਂ ਬਾਅਦ ਆਲੇ ਦੁਆਲੇ ਪਤਾ ਨਹੀਂ ਕਿੰਨੇ ਕੁ ਪ੍ਰੋਗਰਾਮ ਪਏ ਹੋਣੇ। ਫਿਰ ਹੰਸ ਭਾਜੀ ਦੀ ਉਹ ਟੇਪ ਜਿਹੜੀ ਸੀ ਰਿਕਾਰਡ ਹੋਈ, ਜਿਹ 'ਚ ਮੇਰਾ ਗਾਣਾ ਸੀਗਾ ਮਣ ਕੇ ਜੱਗ ਵਿੱਚੋਂ ਗੁਣਾ ਚੋਰੀ ਪੱਤਾ ਪੱਤਾ ਸਿੰਘਾਂ ਦਾ ਵੈਰੀ, ਜਿਹੜਾ ਟੇਪ ਸੀ
ਨਹੀਂ, ਪੱਤਾ ਪੱਤਾ ਸਿੰਘਾਂ ਦਾ ਵੈਰੀ ਉਹ ਟੇਪ ਦਾ ਨਾਮ ਸੀ ਨਾ?
ਉਹ ਟੇਪ ਦਾ ਟਾਈਟਲ ਸੀ।
ਹਾਂ, ਉਹ ਗਾਣਾ ਤੇ ਵਿਧੀ ਜੌਲ ਵਿਧੀਪੁਰੀਆ ਸਾਹਿਬ ਦਾ, ਉਹਨਾਂ ਦਾ ਇਹੋ ਹੀ ਗਾਣਾ ਪਹਿਲਾਂ ਟੇਪ ਉਹਨਾਂ ਵੀ ਕੱਢੀ ਸੀ।
ਜੌਲ ਵਿਧੀਪ੍ਰਿਆ ਜੀ, ਹਾਂਜੀ, ਉਹਨਾਂ ਨੇ ਪਹਿਲਾਂ ਆਪ ਵੀ ਗਾਇਆ ਸੀ ਜੌਲ ਵਿਧੀਪੁਰੀਆ ਜੀ ਨੇ ਪਹਿਲਾਂ, ਹਾਂ।
ਅੱਛਾ ਜੀ।
ਅਤੇ ਪਰ ਉਹ ਇੰਨਾ ਕੁ ਜ਼ਿਆਦਾ ਹਿੱਟ ਰਿਹਾ ਬਾਅਦ 'ਚ ਟੇਪ ਵੀ, ਹਾਂਜੀ, ਮੈਨੂੰ ਇਹ ਨਹੀਂ ਪਤਾ ਵੀ ਉਹ ਭਾਜੀ ਹੁਣਾਂ ਦੀ ਕੀ ਉਹਨਾਂ ਨਾਲ ਗੱਲਬਾਤ ਹੋਈ, ਹਾਂਜੀ।
ਅੱਛਾ, ਉਹ ਗਾਣਾ ਫਿਰ ਭਾਜੀ ਨੂੰ ਦੇ ਦਿੱਤਾ ਸੀ ਉਹਨਾਂ ਨੇ ਕਿ ਭਾਜੀ ਨੇ ਵੈਸੇ ਲੈ ਲਿਆ ਵੀ ਮੈਂ ਗਾਉਣਾ ਗਾ? ਅੰਡਰਸਟੈਂਡਿੰਗ ਹੋਈ ਹੋਣੀ।
ਅਤੇ ਪਰ ਉਹ ਜਾਣੀ ਪਹਿਲਾਂ ਤਾਂ ਪ੍ਰੋਗਰਾਮ ਬਹੁਤ ਹਿੱਟ ਰਹੇ, ਆਲਾ ਦੁਆਲੇ 'ਚ ਸਾਡੇ ਕੋਈ ਵੀ ਇੱਦਾਂ ਦਾ ਧਾਰਮਿਕ ਪ੍ਰੋਗਰਾਮ ਨਹੀਂ ਹੋਣਾ ਜਿੱਥੇ ਹੰਸ ਭਾਜੀ ਨੂੰ ਨਾ ਸੱਦਿਆ ਹੋਵੇ ਕਿਸੇ ਨੇ, ਹੈ ਨਾ, ਇੰਨੇ ਜ਼ਿਆਦਾ ਪ੍ਰੋਗਰਾਮ ਉਹਨਾਂ ਨੂੰ ਪਏ।
ਹੂੰ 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 ਹੂੰ।
ਅਤੇ ਇਸੇ ਤਰ੍ਹਾਂ ਉਹ ਟੇਪ ਆਈ, ਟੇਪ ਵੀ ਸੁਪਰ ਡੁਪਰ ਹਿੱਟ, ਹੈ ਨਾ,
ਅੱਛਾ, ਜਦੋਂ ਕੋਈ ਭਾਜੀ ਹੰਸ ਹੋਣਾ ਦੀ ਇਹ ਟੇਪ ਆਈ ਸੀ ਨਾ ਸਿੰਘਾਂ ਨੂੰ ਮੈਦਾਨ ਵਿੱਚ ਹੈ ਨਾ, ਬਾਜਾਂ ਵਾਲਾ ਬਾਜਾਂ ਬਾਜਾਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਨਾ, ਉਦੋਂ ਪੰਜਾਬ ਦਾ ਮਾਹੌਲ ਵੀ ਖਰਾਬ ਹੀ ਹੈ ਨਾ।
ਖੜ੍ਹ ਕੇ ਆਵਾਜ਼ਾਂ ਵਾਲਾ, ਹਾਂਜੀ ਹਾਂਜੀ ਹਾਂ ਬਿਲਕੁਲ। ਅੱਛਾ, ਉਹ ਤੋਂ ਬਾਅਦ ਜੀ ਪ੍ਰੋਗਰਾਮ ਖਤਮ ਹੋਇਆ ਅਤੇ ਹੰਸ ਭਾਜੀ ਹੋਰੀ ਵੀ ਆ ਗਏ ਅਤੇ sardool ਭਾਜੀ ਹੋਰੀ ਵੀ ਘਰੇ ਆ ਗਏ, ਹੈ ਨਾ।
ਅੱਛਾ।
ਅਤੇ ਘਰੇ ਆ ਗਏ ਅਸੀਂ, ਮਤਲਬ ਰੌਸ਼ਨ ਸਾਗਰ ਅੰਕਲ ਜੀ ਵੀ ਹੋਰੀ ਸੀਗੇ, ਸਾਰੇ ਅਸੀਂ ਬੈਠੇ ਹਾਂ, ਅਸੀਂ ਡਿਨਰ ਕੀਤਾ, ਤੜਕੇ ਦੇ 4 ਵੱਜ ਗਏ ਜੀ। ਬਸ ਫਿਰ ਬਹੁਤ ਗੱਲਾਂ ਬਾਤਾਂ ਹੋਈਆਂ ਜੀ, ਬੜਾ ਮਜ਼ਾ ਆਇਆ।
ਵੈਸੇ ਉਦੋਂ ਦੋਨਾਂ ਜਿਹੜੇ sardool ਭਾਜੀ ਜਾਂ ਹੰਸ ਭਾਈ ਆਪ ਚ ਬੋਲਚਾਲ ਕੂੰਦੇ ਸੀ ਕਿ ਨਹੀਂ?
ਅਜੇ ਵੀ ਸ਼ਾਇਦ ਥੋੜ੍ਹੀ ਕੋਈ ਨਾਰਾਜ਼ਗੀ ਹੋਏਗੀ ਅਤੇ ਮੇਰਾ ਖਿਆਲ ਕੋਈ ਨਾਰਾਜ਼ਗੀ ਸੀ ਮਾੜੀ ਮੋਟੀ ਕੋਈ, ਉਹ ਸਾਰੇ ਗਿਲੇ ਸ਼ਿਕਵੇ ਉੱਥੇ ਦੂਰ ਹੋ ਗਿਆ ਸਾਰਾ।
ਅੱਛਾ ਅੱਛਾ ਅੱਛਾ, ਤੁਹਾਡੇ ਘਰ ਹੀ ਦੂਰੇ ਹੋਏ।
ਬਿਲਕੁਲ ਜੀ, ਅਸੀਂ ਬੈਠੇ ਰਹੇ 4 ਵਜੇ ਤੱਕ ਸਾਰੇ, ਬਹੁਤ ਬੜਾ ਮਜ਼ਾ ਆਇਆ ਹੈ ਨਾ, ਸਾਰੇ ਬੜਾ।
ਅੱਛਾ, ਮਤਲਬ ਜੱਫੀਆਂ ਪੈ ਗਈਆਂ ਤੁਹਾਡੇ ਸਾਹਮਣੇ।
ਹਾਂਜੀ, ਕੋਈ ਮਾਈਨਰ ਕੋਈ ਗੱਲ ਹੋਣੀ ਹੈ, ਕੋਈ ਐਡੀ ਗੱਲ ਵੀ ਨਹੀਂ ਹੋਣੀ ਕੋਈ, ਮੈਨੂੰ ਤਾਂ ਲੱਗਦਾ ਨਹੀਂ ਕੋਈ, ਹੈ ਨਾ।
ਅੱਛਾ ਅੱਛਾ।
ਅਤੇ ਬਾਕੀ
ਨਹੀਂ ਵਧੀਆ, ਕਿਉਂਕਿ ਬਹੁਤ ਵੱਡੇ ਸਿੰਗਰ ਪੰਜਾਬ ਦੇ, ਚਲੋ ਇੱਕ ਤਾਂ ਸਾਡੇ sardool ਭਾਈ ਤੇ ਵਿਚਕਾਰ ਨਹੀਂ ਸਾਡੇ ਅੱਜ।
ਹਾਂਜੀ, ਬਹੁਤ ਵੱਡੇ ਦੋਨਾਂ ਦਾ ਜਿਹੜਾ, ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਗੀਤ ਸਦਾ ਫਿਜ਼ਾਵਾਂ 'ਚ ਗੂੰਜਦੇ ਰਹਿਣੇ। ਬੜੇ ਸਾਦਗੀ ਬੜੀ ਸੀ ਉਹਨਾਂ ਦੇ ਵਿੱਚ, ਬੜੇ ਮੇਰੇ ਲਈ ਤਾਂ ਇਹ ਕਹਿ ਲਓ ਵੀ ਖੁਸ਼ੀ ਵਾਲੀ ਇਹ ਵੀ ਗੱਲ ਸੀ ਕਿ ਇੱਕ ਪਾਸੇ ਦੁੱਖ ਸੀ ਉਹਨਾਂ ਦੇ ਜਾਣ ਦਾ, ਜਿੱਦਣ ਉਹਨਾਂ ਦਾ ਇਹ ਖਬਰ ਮਿਲੀ ਕਿ sardool ਭਾਜੀ ਨਹੀਂ ਰਹੇ ਇਸ ਦੁਨੀਆ 'ਤੇ, ਸੱਚੀ ਮਤਲਬ ਮੱਲੋ ਜ਼ੋਰੀ ਰੋਣ ਆਇਆ।
ਜੀ
ਮੇਰੇ ਕੋਲ ਕਾਫੀ ਨਿਊਜ਼ ਵਾਲੇ ਵੀ ਆਏ ਉੱਦਣ ਉੱਥੇ, ਕਿਉਂਕਿ ਇੱਕ ਉਹਨਾਂ ਦੇ ਨਾਲ ਅੰਦਰੂਨੀ ਤੌਰ 'ਤੇ ਜੁੜੇ ਹੋਏ ਸੀ।
ਜੀ,
ਜਦੋਂ ਵੀ ਉਹ ਕੈਨੇਡਾ ਆਉਂਦੇ ਸੀ ਤਾਂ ਜ਼ਰੂਰ ਕੋਲ ਆਉਣਾ, ਹੈ ਨਾ। ਅਤੇ ਇੱਕ ਇਨਸਾਨ ਬਹੁਤ ਵਧੀਆ ਸੀ ਅਤੇ ਇੱਕ ਮੇਰੀ ਤਾਂ ਸ਼ੁਰੂਆਤ ਹੀ ਮੰਨ ਲਓ ਉਹਨਾਂ ਤੋਂ ਹੋਈ ਆ, ਹੈ ਨਾ।
ਉਹਨਾਂ ਤੋਂ।
ਅਤੇ ਲਾਸਟ 'ਤੇ ਵੀ ਉਹਨਾਂ ਦਾ ਜਿਹੜਾ ਗਾਣਾ ਸੀ, ਜਿੰਦ ਮਾਹੀ ਚੱਲ ਦਿੱਲੀ ਨੂੰ ਚੱਲੀਏ, ਆਪਾਂ ਜਾ ਕੇ ਮੋਰਚਾ ਮੱਲੀਏ, ਉਹ ਵੀ ਉਹਨੇ ਮੇਰਾ ਹੀ ਗਾਇਆ, ਹੈ ਨਾ।
ਅੱਛਾ, ਉਹ ਮਤਲਬ ਕਿਸਾਨੀ ਅੰਦੋਲਨ ਨੂੰ ਲੈ ਕੇ।
ਹਾਂਜੀ ਹਾਂਜੀ ਹਾਂਜੀ, ਉਹ ਡੰਮੀ ਗਾਇਆ ਸੀ, ਪਰ ਡੰਮੀ ਵੀ ਵਧੀਆ ਗਾਇਆ ਸੀ ਉਹਨੇ, ਉਹ ਰਿਲੀਜ਼ ਕੀਤਾ ਜਦੋਂ ਅਸੀਂ, ਹੈ ਨਾ।
ਅੱਛਾ ਅੱਛਾ, ਉਹ ਰਿਕਾਰਡ ਹੋ ਗਿਆ ਸੀ ਨਾ? ਅੱਛਾ, ਮਤਲਬ ਆਖਰੀ ਗਾਣਾ ਉਹ ਤੁਹਾਡੀ ਕਲਮ ਸੀ।
ਹਾਂਜੀ ਹਾਂਜੀ ਹਾਂਜੀ। ਅਤੇ ਉਹ ਬਹੁਤ ਮਤਲਬ ਬਹੁਤ ਡਾਊਨ ਟੂ ਅਰਥ।